ਉੱਨੀ ਸੌ ਤਰਾਨਵੇਂ ਦੇ ਦਿੱਲੀ ਬੰਬ ਧਮਾਕੇ ਦੇ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਦੀ ਪਤਨੀ ਨਵਨੀਤ ਕੌਰ ਦਿੱਲੀ ਸਰਕਾਰ ਦੇ ਸਜ਼ਾ ਸਮੀਖਿਆ ਬੋਰਡ ਯਾਨੀ ਕਿ ਐਸ ਆਰ ਬੀ ਨੇ ਇੱਕ ਵਾਰ ਫਿਰ ਤੋਂ ਉਸਦੇ ਪਤੀ ਨੂੰ ਸਮੇਂ ਤੋਂ ਪਹਿਲਾਂ ਰਿਹਾਈ ਤੋਂ ਇਨਕਾਰ ਦੇ ਮਾਮਲੇ ਤੇ ਨਿਰਾਸ਼ਾ ਪ੍ਰਗਟ ਕੀਤੀ ਹੈ। ਉਸਨੇ ਕਿਹਾ ਹੈ ਕਿ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਸੀ ਜੋ ਕਿ ਉਸਦੇ ਬਿਮਾਰ ਪਤੀ ਦੀ ਰਿਹਾਈ ਦੇ ਵਿੱਚ ਰੁਕਾਵਟ ਬਣ ਰਹੀ ਹੈ। ਪਿਛਲੇ ਡੇਢ ਦਹਾਕੇ ਤੋਂ ਭੁੱਲਰ ਸਾਈਜ਼ੋਫਰੀਨੀਆ ਮਾਨਸਿਕ ਵਿਕਾਰ ਤੋਂ ਪੀੜਿਤ ਨੇ ਅਤੇ ਅੰਮ੍ਰਿਤਸਰ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਨੇ। ਕੌਰ ਨੇ ਕਿਹਾ ਕਿ ਉਸਨੇ ਹੁਣ ਤੱਕ ਰਾਜਨੀਤਿਕ ਨੇਤਾਵਾਂ ਨਾਲ ਸੰਪਰਕ ਕਰਨਾ ਬੰਦ ਕੀਤਾ ਹੈ ਕਿਉਂਕਿ ਇਹ ਖੋਖਲੇ ਵਾਅਦਿਆਂ ਨਾਲ ਖਤਮ ਹੋਇਆ। ਐਸਆਰਬੀ ਨੇ ਕਈ ਵਾਰ ਉਸਦੀ ਰਿਹਾਈ ਨੂੰ ਰੱਦ ਕੀਤਾ ਹੈ, ਜਿਸ ਕਰਕੇ ਕੌਰ ਨੂੰ ਕਾਨੂੰਨੀ ਰਸਤਾ ਅਪਣਾਉਣ ਦੇ ਲਈ ਮਜਬੂਰ ਹੋਣਾ ਪਿਆ। ਇਹ ਮੁੱਦਾ ਦਿੱਲੀ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਦਿੱਲੀ 'ਚ ਸਰਕਾਰ ਨੇ ਇਸ ਮਾਮਲੇ ਤੇ ਦੋਸ਼ ਦੀ ਖੇਡ ਖੇਡੀ, ਪਰ ਹੁਣ ਕੀ ਹੋਵੇਗਾ? ਉਹਨਾਂ ਨੇ ਕਿਹਾ ਕਿ ਸਾਨੂੰ ਸਕਾਰਾਤਮਕ ਨਤੀਜੇ ਦੀ ਉਮੀਦ ਸੀ ਕਿਉਂਕਿ ਭਾਜਪਾ ਕੇਂਦਰ ਅਤੇ ਦਿੱਲੀ ਦੋਵਾਂ ਵਿੱਚ ਸੱਤਾ 'ਚ ਹੈ, ਫਿਰ ਵੀ ਮੇਰੇ ਪਤੀ ਨੂੰ ਰਾਹਤ ਦੇਣ ਲਈ ਕੋਈ ਵਿਚਾਰ ਨਹੀਂ ਕੀਤੀ ਗਈ। ਉਸਨੇ ਕਿਹਾ ਕਿ ਭਾਜਪਾ ਘੱਟੋ-ਘੱਟ ਦੋ ਹਜ਼ਾਰ ਉੱਨੀ ਦੇ ਨੋਟੀਫਿਕੇਸ਼ਨ ਦੀ ਪਾਲਣਾ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਸਕਦੀ ਸੀ। ਭੁੱਲਰ ਉਹਨਾਂ ਅੱਠ ਸਿੱਖ ਕੈਦੀਆਂ ਵਿੱਚੋਂ ਇੱਕ ਸੀ ਜਿਨ੍ਹਾਂ ਨੂੰ ਦੋ ਹਜ਼ਾਰ ਉੱਨੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ ਸੰਵਿਧਾਨ ਦੀ ਧਾਰਾ ਇੱਕ ਸੌ ਇਕਾਹਠ ਦੇ ਤਹਿਤ ਵਿਸ਼ੇਸ਼ ਛੋਟ ਦਿੱਤੀ ਜਾਣੀ ਸੀ ਤੇ ਜੇਲ੍ਹ ਤੋਂ ਰਿਹਾ ਕੀਤਾ ਜਾਣਾ ਸੀ, ਪਰ ਉਹ ਵਿਅਰਥ ਗਿਆ। ਭੁੱਲਰ ਨੂੰ ਦੋ ਹਜ਼ਾਰ ਇੱਕ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਤੇ ਮੌਤ ਦੀ ਸਜ਼ਾ ਸੁਣਾਈ ਗਈ ਸੀ ਅਤੇ ਤਿਹਾੜ ਜੇਲ੍ਹ ਨਵੀਂ ਦਿੱਲੀ ਵਿੱਚ ਬੰਦ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਉਸ ਦੀ ਖਰਾਬ ਸਿਹਤ ਅਤੇ ਮੁਕੱਦਮੇ ਵਿੱਚ ਬੇਲੋੜੀ ਦੇਰੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਸੀ। ਦੋ ਹਜ਼ਾਰ ਪੰਦਰਾਂ 'ਚ ਉਸ ਨੂੰ ਸਿਹਤ ਦੇ ਆਧਾਰ ਤੇ ਅੰਮ੍ਰਿਤਸਰ ਕੇਂਦਰੀ ਜੇਲ੍ਹ 'ਚ ਤਬਦੀਲ ਕੀਤਾ ਗਿਆ। ਉਦੋਂ ਤੋਂ ਹੀ ਉਹ ਇਲਾਜ ਅਧੀਨ ਨੇ। ਉਹ ਪਹਿਲਾਂ ਹੀ ਲਗਭਗ ਤੀਹ ਸਾਲਾਂ ਦੀ ਅਸਲ ਸਜ਼ਾ ਕੱਟ ਚੁੱਕੇ ਨੇ। ਹੁਣ ਕੋਈ ਰਾਹਤ ਮਿਲਦੀ ਨਾ ਦੇਖ ਕੇ ਪਤਨੀ ਕਹਿੰਦੇ ਨੇ ਕਿ ਮੈਂ ਇਸ ਪੇਸ਼ੇ ਵਜੋਂ ਨਰਸ ਹਾਂ ਅਤੇ ਇੱਥੋਂ ਜਾਣ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਚੌਵੀ ਸਾਲ ਸੇਵਾ ਕੀਤੀ ਹੈ। ਜੇ ਉਹ ਘਰ ਮੇਰੇ ਨਾਲ ਹੁੰਦਾ ਤਾਂ ਮੇਰੇ ਤੋਂ ਬਿਹਤਰ ਉਸ ਨੂੰ ਕੌਣ ਸਲਾਹ ਦੇ ਸਕਦਾ ਸੀ। ਪਰ ਰਾਜਨੀਤਿਕ ਪਾਰਟੀਆਂ ਦਾ ਦੋਹਰਾ ਚਿਹਰਾ ਹੈ। ਸਾਰੇ ਨੇਤਾ ਸਿਰਫ ਰਾਜਨੀਤਿਕ ਲਾਭ ਲਈ ਇਸ ਮੁੱਦੇ ਨੂੰ ਉਭਾਰਦੇ ਨੇ। ਨਿਯਮਾਂ ਅਨੁਸਾਰ ਉਸ ਨੂੰ ਸਿਰਫ ਚੌਦਾਂ ਸਾਲ ਦੀ ਅਸਲ ਸਜ਼ਾ ਅਤੇ ਵੀਹ ਸਾਲ ਦੀ ਸਜ਼ਾ ਭੁਗਤਣੀ ਪਈ, ਜਿਸ ਦੇ ਵਿੱਚ ਛੋਟ ਵੀ ਸ਼ਾਮਲ ਸੀ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਜਿੱਥੇ ਇੱਕ ਪਾਸੇ ਸਾਰਿਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਇਸ ਫੈਸਲੇ ਦੀ ਹਿਮਾਇਤ ਵੀ ਕੀਤੀ ਗਈ। ਐਮ ਐਸ ਬਿੱਟਾ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ। ਐਮ ਐਸ ਬਿੱਟਾ ਭੜਕੇ ਨੇ, ਹਿਊਮਨ ਰਾਈਟਸ ਤੇ ਭੜਕਦੇ ਹੋਏ ਐਮ ਐਸ ਬਿੱਟਾ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਦਿੱਲੀ 'ਚ ਬਲਾਸਟ ਕਰਵਾਉਣ ਵਾਲੇ ਤੇ ਨਾ ਹੀ ਤਰਸ ਖਾਣਾ ਚਾਹੀਦਾ ਹੈ, ਨਾ ਹੀ ਕੋਈ ਮਨੁੱਖਤਾ ਦਿਖਾਉਣੀ ਚਾਹੀਦੀ ਹੈ। ਸਿਰਾਂ ਦੇ ਸਿਰ ਉਸ ਦਿਨ ਉਡਾਏ ਗਏ ਸੀ, ਇਸ ਨੂੰ ਬਹਾਦਰੀ ਨਹੀਂ ਕਿਹਾ ਜਾ ਸਕਦਾ। ਉਹਨਾਂ ਨੇ ਆਪਣੇ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਮੈਨੂੰ ਚਾਲੀ ਕਿਲੋ ਆਰ ਡੀ ਐਕਸ ਨਾਲ ਉਡਾਉਣ ਲਈ ਕੋਸ਼ਿਸ਼ ਕੀਤੀ ਗਈ ਸੀ, ਕੈਨੇਡਾ 'ਚ ਬਹਿ ਕੇ ਸਾਰੀ ਪਲੈਨਿੰਗ ਕੀਤੀ ਗਈ ਸੀ। ਅੱਜ ਉਸ ਦੀ ਪਤਨੀ ਸਰਕਾਰਾਂ ਤੇ ਇਲਜ਼ਾਮ ਲਗਾਉਂਦੀ ਹੈ, ਲੇਕਿਨ ਜਦੋਂ ਉਸਦੇ ਪਤੀ ਨੇ ਲੋਕ ਸ਼ਹੀਦ ਕੀਤੇ ਸੀ ਤਾਂ ਉਦੋਂ ਉਹ ਕਿਉਂ ਨਹੀਂ ਬੋਲੀ? ਮਦਦ ਕਰਨ ਵਾਲਿਆਂ ਨੂੰ ਸਰਕਾਰ ਸਵਾਲ ਕਿਉਂ ਨਹੀਂ ਪੁੱਛਦੀ ਹੈ? ਉਧਰ ਹੀ ਬੰਦੀ ਸਿੰਘਾਂ ਦੇ ਮਾਮਲੇ ਤੇ ਵੀ ਉਹ ਭੜਕਦੇ ਨਜ਼ਰ ਆਏ। ਹਮੇਸ਼ਾ ਵਾਂਗੂ ਬਿੱਟਾ ਕਹਿੰਦੇ ਨੇ ਕਿ ਬੰਦੀ ਸਿੰਘ ਬੰਦੀ ਸਿੱਖ ਨਹੀਂ ਹਨ, ਉਹ ਮੌਤ ਦੇ ਸੌਦਾਗਰ ਨੇ, ਇਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲਣੀ ਚਾਹੀਦੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਖਰਾਬ ਤਬੀਅਤ ਨੂੰ ਲੈ ਕੇ ਵੀ ਬਿੱਟਾ ਭੜਕੇ ਤੇ ਉਹਨਾਂ ਨੇ ਕਿਹਾ ਕਿ ਕੋਈ ਤਬੀਅਤ ਖਰਾਬ ਨਹੀਂ ਹੈ, ਇਹ ਸਿਰਫ ਡਰਾਮਾ ਕੀਤਾ ਜਾ ਰਿਹਾ ਹੈ।